ਜੇ ਸਿਵੇ ਦੀ ਮੱਚਦੀ ਅੱਗ ਨੂੰ ਮਹਿਸੂਸ ਕੀਤਾ ਹੁੰਦਾ ਕਿ ਉਸ ਦਾ ਸੇਕ ਕਿੰਨਾ ਕੁ, ਤਾਂ ਫੇਰ ਨੈੱਟ 'ਤੇ ਕੈਮਰੇ ਲੈ ਲੈ ਕੇ ਇੰਨੀਆਂ ਵੀਡੀਓ ਨਾ ਬਣਦੀਆਂ। ਦੇਖੋ ਜੀ, ਜਾਣਾ ਹਰ ਇੱਕ ਨੇ ਆ, ਬੈਠੇ ਇੱਥੇ ਕਿਸੇ ਨੇ ਰਹਿਣਾ। ਗੱਲ ਕਰਦੇ ਆ ਮੀਡੀਆ ਵਾਲਿਆਂ ਦੀ। ਇਹ ਜਦੋਂ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਸਾਰੇ ਪੈਸੇ ਰਾਜਵੀਰ ਜਵੰਦੇ ਦੀ ਮੌਤ 'ਚੋਂ ਹੀ ਕਮਾਉਣੇ ਆ ਤੁਸੀਂ, ਉਹਦੀ ਮੌਤ 'ਚੋਂ ਹੀ ਖੱਟਣੇ ਆ ਤੁਸੀਂ। ਵੀਡੀਓ ਨੂੰ ਸ਼ੇਅਰ ਕਰਿਓ ਜ਼ਰੂਰ ਸਾਰੇ ਜਾਣੇ, ਵੀਡੀਓ ਪਾਓ, ਤੁਹਾਡਾ ਹੱਕ ਬਣਦਾ, ਤੁਸੀਂ ਵੀਡੀਓ ਬਣਾਓ, ਲਿਆਓ ਦੁਨੀਆ ਦੇ ਸਾਹਮਣੇ ਕਿ ਕੀ ਵਾਪਰਿਆ। ਤੇ ਪਹਿਲੀ ਤਾਂ ਗੱਲ ਦੁਨੀਆ ਨੂੰ ਪਤਾ ਲੱਗ ਹੀ ਗਿਆ ਸੀ ਪਹਿਲੇ ਦਿਨ ਹੀ, ਸੋਸ਼ਲ ਮੀਡੀਆ ਚੀਜ਼ ਹੀ ਇਹੋ ਜਿਹੀ ਕਿ ਵਾਇਰਲ ਹੋ ਹੀ ਗਈ ਸੀ ਗੱਲ ਵੀ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋ ਚੁੱਕਿਆ ਤੇ ਉਹਦੇ ਬਚਣ ਦੇ ਕੋਈ ਚਾਂਸ ਨਹੀਂ, ਸਾਰਿਆਂ ਨੂੰ ਪਤਾ ਹੀ ਸੀਗਾ। ਤੇ ਬਾਕੀ ਜਦੋਂ ਡੈੱਥ ਹੋ ਗਈ ਸੀ ਫਿਰ ਵੀ ਸਾਰਿਆਂ ਨੂੰ ਪਤਾ ਲੱਗ ਗਿਆ। ਉਹ ਕਰਮਲ ਗਰੇਵਾਲ ਕਿ ਕੀ ਉਹ ਵੀਰ ਦਾ ਨਾਮ, ਮੈਨੂੰ ਚਲੋ ਨਾਂ ਨਹੀਂ ਆਉਂਦਾ ਛੇਤੀ, ਪਤਾ ਨਹੀਂ ਲੱਗਦਾ, ਕਰਵਰ ਗਰੇਵਾਲ ਕਹਿੰਦੇ ਉਹਨੂੰ, ਹਾਂ ਐਵੇਂ ਹੀ ਸੀ। ਤੇ ਉਹ ਵਿਚਾਰਾ ਗਿਆ ਜਦੋਂ ਹਸਪਤਾਲ 'ਚੋਂ, ਇਹਨਾਂ ਤੋਂ ਐਂ ਜਾਨ ਬਚਾ ਕੇ ਭੱਜਦਾ ਜਿਵੇਂ ਕੋਈ ਚੋਰ ਚੂਰ ਜਾਂ ਡਾਕੂ ਹੋਵੇ ਵੀ ਉਹ ਭੱਜਦਾ ਹੋਵੇ ਮੂਹਰੇ। ਉਹ ਇਹ ਉਹਦੇ ਮੂਹਰੇ ਮੂਹਰੇ ਮਗਰ ਮਗਰ ਭੱਜਦੇ ਆ, ਆ ਲੈ ਕੇ ਆ ਜਿਨ੍ਹਾਂ ਨਾਲ ਵੀਡੀਓ ਬਣਾਉਂਦੇ ਕੈਮਰੇ ਤੇ ਆਹ ਦੂਜਾ ਇੱਕ ਮੈਕ ਜੇ ਜਿਹੜੇ ਮੂੰਹ 'ਚ ਪਾਉਂਦੇ ਅਗਲਿਆਂ ਦੇ ਤੇ ਗਾਂਹ ਤੁੰਨਦੇ ਆ ਵੀ ਦੱਸ ਕਿੱਦਾਂ ਦਾ ਮਹਿਸੂਸ ਹੋ ਰਿਹਾ। ਜਦੋਂ ਬਾਈ ਤੁਹਾਡੇ ਘਰੇ ਕੋਈ ਮਰਦਾ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ? ਜਿਨ੍ਹਾਂ ਦਾ ਅੱਜ ਜੱਗ ਤੇ ਦੀਵਾ ਗੁੱਲ ਹੋ ਗਿਆ, ਜਿਨ੍ਹਾਂ ਦਾ ਘਰ ਮੁੱਧਾ ਵੱਜ ਗਿਆ, ਜਿਨ੍ਹਾਂ ਨੂੰ ਅੱਜ ਅੱਖਾਂ ਤੋਂ ਅੰਨ੍ਹੀਆਂ ਹੋ ਗਈਆਂ ਨੂੰਹ ਸੱਸ, ਗਾਂਹ ਉਹਦੇ ਸਹੁਰੇ, ਭੈਣਾਂ, ਭਤੀਜੇ, ਭਰਾ ਸਾਰੇ ਅੱਖਾਂ ਤੋਂ ਅੰਨ੍ਹੇ ਹੋ ਗਏ ਹਨਾ, ਜੋ ਵੀ ਪਰਿਵਾਰ ਆ ਉਹਨਾਂ ਨੂੰ ਦੁੱਖ ਆ ਅੱਜ। ਹੈਂ, ਤੁਸੀਂ ਕੈਮਰੇ ਚੱਕ ਚੱਕ ਵੀਡੀਓ ਬਣਾਉਂਦੇ ਆ। ਮੈਂ ਇੱਥੋਂ ਪਹਿਲੀ ਤਾਂ ਗੱਲ ਇਹਦੀ ਕੋਈ ਵੀਡੀਓ ਵੇਖੀ ਨਹੀਂ ਜਾਂਦੀ, ਮੇਰੇ ਉਦੋਂ ਹੀ ਅੱਖਾਂ 'ਚ ਪਾਣੀ ਆ ਜਾਂਦਾ, ਮੈਂ ਉਦੋਂ ਹੀ ਰੋਣ ਲੱਗ ਜਾਂਦੀ ਜਦੋਂ ਇਹਦੀ ਵੀਡੀਓ ਆ ਜਾਂਦੀ। ਮੈਂ ਇੱਥੋਂ ਦੇਖੀ, ਜੇ ਮੈਂ ਦੇਖ ਵੀ ਲਵਾਂ ਧੱਕੇ ਨਾਲ ਥੋੜ੍ਹੀ ਜਿਹੀ ਵੀਡੀਓ ਵੇਹਨੀ ਆ, ਮੁੜ ਕੇ ਨਹੀਂ ਮੈਥੋਂ ਵੇਖੀ ਜਾਂਦੀ, ਮੈਂ ਵੀਡੀਓ ਗਾਂਹ ਸਕਿੱਪ ਕਰ ਦਿੰਦੀ ਆ। ਤੇ ਪੁੱਛਣ ਵਾਲਾ ਹੋਵੇ ਵੀ ਤੁਸੀਂ ਕੈਮਰੇ ਮੂੰਹ ਉਹਨਾਂ ਦੇ ਲਾਉਂਦੇ ਆ ਮੂੰਹਾਂ 'ਚ, ਦੱਸੋ ਕਿਵੇਂ ਦਾ ਮਹਿਸੂਸ ਹੋ ਰਿਹਾ? ਵੀ ਆਂਹਦੇ ਹੁੰਦੇ ਜੰਨ ਚੜ੍ਹੇ ਨਹੀਂ ਚੜ੍ਹਦੇ ਤਾਂ ਵੇਖੇ ਆ, ਜੇ ਕੋਈ ਘਰ 'ਚ ਨਾ ਮਰਿਆ ਹੋਵੇ ਮਰਦੇ ਤਾਂ ਵੇਖੇ ਹੁੰਦੇ। ਤੁਸੀਂ ਐਂ ਸੋਚ ਕੇ ਵੇਖੋ ਵੀ ਜਿਨ੍ਹਾਂ ਦਾ ਅੱਜ ਸੰਸਾਰ ਮੁੱਧਾ ਵੱਜ ਗਿਆ ਉਹਨਾਂ ਨੂੰ ਕਿਵੇਂ ਦਾ ਮਹਿਸੂਸ ਹੁੰਦਾ ਹੋਊਗਾ। ਹੈਂ, ਮਾੜੀ ਮੋਟੀ ਨਾ ਦਿਲ 'ਚ ਸੋਚ ਲਿਆ ਕਰੋ ਵੀ ਅਸੀਂ ਕਿੱਦਾਂ ਦੀ ਗੱਲ ਪੁੱਛਣੀ ਆ, ਕਿੱਦਾਂ ਦਾ ਇਹਨਾਂ ਨੂੰ ਕੀ ਕਹਿਣਾ ਕੀ ਨਹੀਂ ਕਹਿਣਾ ਗਾ। ਹੈਂ, ਤੁਸੀਂ ਐਂ ਕਿਉਂ ਸੋਚਦੇ ਹੋ ਵੀ ਸਾਰਾ ਪੈਸਾ ਅਸੀਂ ਰਾਜਵੀਰ ਜਵੰਦੇ 'ਤੇ ਕਮਾਉਣਾ ਹੈ? ਹੋਰ ਮੁੱਦੇ ਹੈ ਨਹੀਂ? ਹੋਰ ਮੁੱਦਿਆਂ 'ਤੇ ਬੋਲ ਲਓ। ਪੰਜਾਬ 'ਚ ਬਹੁਤ ਮੁੰਡੇ ਮਰਦੇ ਐਕਸੀਡੈਂਟਾਂ ਨਾਲ, ਬਹੁਤ ਗੱਭਰੂ ਮਰੇ ਆ। ਮਾਵਾਂ ਦੇ ਦਿਲ ਨੂੰ ਤਾਂ ਦੁੱਖ ਇੱਕੋ ਜਿਹਾ ਹੁੰਦਾ ਵਾ, ਘਰ ਤਾਂ ਹਰ ਇੱਕ ਦਾ ਮੁੱਧਾ ਵੱਜਦਾ ਜਦੋਂ ਕਿਸੇ ਦਾ ਗੱਭਰੂ ਨੌਜਵਾਨ ਪੁੱਤ ਮਰਦਾ ਹੈ। ਸਾਡੇ ਵੀ, ਮੇਰਾ ਵੀ ਬੰਦਾ ਐਕਸੀਡੈਂਟ ਨਾਲ ਮਰਿਆ ਸੀਗਾ, ਸਾਨੂੰ ਵੀ ਬਹੁਤ ਦੁੱਖ ਹੋਇਆ। ਚਲੋ ਉਦੋਂ ਸੋਸ਼ਲ ਮੀਡੀਆ ਹੈ ਨਹੀਂ ਸੀਗਾ, 2006 ਦੀ ਗੱਲ ਆ, ਹੈ ਚਲੋ ਉਦੋਂ ਇਹ ਚੀਜ਼ਾਂ ਹੈ ਨਹੀਂ ਸੀਗੀਆਂ, ਪਰ ਐਂ ਨਹੀਂ ਹੁੰਦਾ ਵੀ ਇੱਕ ਤੋਂ ਹੀ ਪੈਸੇ ਖੱਟਣੇ ਆ ਸਾਰੇ। ਬਹੁਤ ਮੁੱਦੇ ਆ ਦੁਨੀਆ 'ਚ ਬੋਲਣ ਨੂੰ, ਕਿਉਂ ਕਿਸੇ ਦੀ ਮੌਤ ਦਾ ਮਜ਼ਾਕ ਬਣਾਉਂਦੇ ਆ ਤੁਸੀਂ? ਜੇ ਸਿਵੇ ਦੀ ਅੱਗ ਮੱਚਦੀ ਨੂੰ ਮਹਿਸੂਸ ਕੀਤਾ ਹੁੰਦਾ ਨਾ, ਉਹਦੇ ਸੇਕ ਨੂੰ ਮਹਿਸੂਸ ਕੀਤਾ ਹੁੰਦਾ, ਜਾਂ ਇਹ ਸੋਚਿਆ ਹੁੰਦਾ ਵੀ ਇੱਕ ਦਿਨ ਅਸੀਂ ਵੀ ਇਸੇ ਸਿਵੇ 'ਚ ਮੱਚਣਾ, ਇੰਨਾ ਥਾਂ ਹੀ ਸਾਨੂੰ ਮਿਲਣਾ ਇੱਕ ਦਿਨ। ਆਹ ਜਿਹੜੇ ਪੈਸੇ ਕਮਾਉਣੇ ਆ ਨਾ ਅਸੀਂ ਵੀਡੀਓ ਬਣਾ ਬਣਾ ਕੇ, ਇਹਨਾਂ ਪੈਸਿਆਂ ਨੇ ਨਾਲ ਨਹੀਂ ਜਾਣਾ। ਉਹ ਰਾਜਵੀਰ ਜਵੰਦਾ ਕੁਛ ਨਾਲ ਨਹੀਂ ਲੈ ਕੇ ਗਿਆ ਵਿਚਾਰਾ, ਇੱਥੇ ਹੀ ਛੱਡ ਗਿਆ ਸਾਰਾ ਕੁਛ। ਉਹ ਕਿੱਡੀਆਂ ਸੋਹਣੀਆਂ ਗੱਡੀਆਂ ਛੱਡ ਗਿਆ, ਮੋਟਰਸਾਈਕਲ ਛੱਡ ਗਿਆ, ਕਿੱਡੀ ਸੋਹਣੀ ਕੋਠੀ ਛੱਡ ਗਿਆ, ਹੀਰੇ ਵਰਗੇ ਜਵਾਕ ਛੱਡ ਗਿਆ, ਟੱਬਰ ਛੱਡ ਗਿਆ ਆਪਦਾ, ਪਿਓ ਮਾਂ ਛੱਡ ਗਿਆ ਆਪਦੀ, ਪਿਓ ਤਾਂ ਚਲੋ ਉਹਦਾ ਹੈ ਨਹੀਂ ਵਿਚਾਰੇ ਦਾ।
ਕਿੰਨੇ ਰਿਸ਼ਤੇ ਨਾਤੇ ਛੱਡ ਗਿਆ। ਮਾੜਾ ਮੋਟਾ ਨਾ ਸੋਚ ਲਿਆ ਕਰੋ ਭਰਾਵੋ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਇੰਨਾ ਨਾ ਕਿਸੇ ਦਾ ਮਜ਼ਾਕ ਬਣਾਇਆ ਕਰੋ। ਇਹ ਮਜ਼ਾਕ ਨਹੀਂ ਤਾਂ ਹੋਰ ਕੀ ਆ? ਤੁਸੀਂ ਵੀਡੀਓ ਤੇ ਵੀਡੀਓ, ਵੀਡੀਓ ਤੇ ਵੀਡੀਓ, ਵੀਡੀਓ ਤੇ ਵੀਡੀਓ ਇੱਕ ਪਾਤੀ, ਬਹੁਤ ਆ, ਗੱਲ ਨਿਬੜੀ ਹੈਂ। ਤੁਸੀਂ ਕਿਉਂ ਵਿਚਾਰੇ ਦਾ ਉਹਦਾ ਉਹ ਗੱਲ ਵਾਂਗੂ ਮਜ਼ਾਕ ਬਣਦਾ ਹੈ ਇਸ ਗੱਲ ਦਾ? ਬਹੁਤ ਦੁੱਖ ਲੱਗਦਾ ਸੱਚੀ, ਜਦੋਂ ਕੈਮਰੇ ਐਂ ਚੱਕੇ ਐਂ ਫਿਰਦੇ ਜਿਵੇਂ ਭੱਜੇ ਮੂਵੀਆਂ ਦੇ ਵਿੱਚ ਫਿਰਦੇ ਹੁੰਦੇ, ਜਿਵੇਂ ਕਿਸੇ ਦੀ ਜੰਨ ਚੜ੍ਹਦੀ ਹੁੰਦੀ ਆ। ਮਾੜੀ ਮੋਟੀ ਦਿਲ ਚੋਂ ਦਿਮਾਗ ਤੋਂ ਸੋਚ ਕੇ ਵੇਖੋ ਵੀ ਇੱਥੇ ਆਪਾਂ ਬੈਠੇ ਨਹੀਂ ਰਹਿਣਾ ਗਾ। ਤੁਸੀਂ ਐਂ ਸੋਚੋ ਵੀ ਜਦੋਂ ਤੁਸੀਂ ਐਂ ਪੁੱਛਦੇ, ਤੁਹਾਨੂੰ ਇਹ ਗੱਲ ਦੀ ਨਮੋਛੀ ਨਹੀਂ ਆਉਂਦੀ? ਜਦੋਂ ਤੁਸੀਂ ਪੁੱਛਦੇ ਵੀ ਕਿੱਦਾਂ ਦਾ ਮਹਿਸੂਸ ਹੋ ਰਿਹਾ, ਰਾਜਵੀਰ ਜਵੰਦਾ ਦੁਨੀਆ ਤੋਂ ਚਲੇ ਗਏ, ਕਿੱਦਾਂ ਦਾ ਮਹਿਸੂਸ ਕਰਦੇ ਆ, ਇਹ ਗੱਲ ਪੁੱਛਣ ਲੱਗਿਆ ਮਾੜੀ ਮੋਟੀ ਗੈਰਤ ਕਰ ਲਿਆ ਕਰੋ ਵੀ ਕੀ ਪੁੱਛਦੇ ਆ ਅਸੀਂ ਅਗਲੇ ਨੂੰ। ਹੱਥ ਬੰਨੇ ਭਰਾਵੋ ਤੁਹਾਨੂੰ ਤੇ ਤੁਹਾਡੀ ਸੋਚ ਨੂੰ।